ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਘਰ ਲੱਗੇ ਹੋਏ ਆ ਸਫਾਈਆਂ, ਸਵੇਰ ਦਾ ਟਾਈਮ ਹੈ। ਅੱਜ ਆਪਣੇ ਨਗਰ ਕੀਰਤਨ ਆਉਣਾ ਹੈ ਪਿੰਡ ਦੇ ਵਿੱਚ ਤੇ ਸਾਰਿਆਂ ਨੂੰ ਪਤਾ ਹੈ ਆਪਣੇ ਗੇਟਾਂ ਅੱਗੇ ਜਿਹੜਾ ਹੈਗਾ ਪੜਾਅ ਹੁੰਦਾ ਆ ਹਨਾ, ਤੇ ਉਹਦੇ ਕਰਕੇ ਆਪਾਂ ਸਾਰੇ ਘਰ ਦੀਆਂ ਅੱਜ ਸਾਫ਼ ਸਫਾਈਆਂ ਕਰਨ ਲੱਗੇ ਹੋਏ ਆ।
ਅੱਜ ਆਪਣੇ ਹੈਗਾ ਜੀ ਨਗਰ ਕੀਰਤਨ, ਅੱਜ ਆਪਣੇ ਹੈਗਾ ਜੀ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹਨਾ ਸ਼ਹੀਦੀ ਦਿਹਾੜੇ ਤੇ ਜਿਹੜਾ ਹੈਗਾ ਨਗਰ ਕੀਰਤਨ ਹੈ। ਅੱਜ ਸਾਰੇ ਸਵੇਰ ਦੇ ਉੱਠੇ ਹੋਏ ਆ, ਪਹਿਲਾਂ ਸਾਰੀਆਂ ਗਲੀਆਂ ਸਾਫ਼ ਕਰੀਆਂ ਨੇ। ਅੱਜ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਆ, ਸਾਰੀਆਂ ਗਲੀਆਂ ਸਾਫ਼ ਕਰੀਆਂ ਨੇ ਆਪਾਂ ਨੇ। ਆ ਦੇਖੋ, ਇਧਰੋਂ ਸਾਰੀ ਗਲੀ ਉਹ ਤੱਕ ਆਪਣਾ ਘਰ ਹੈ ਹਨਾ, ਤੇ ਇਧਰੋਂ ਵੀ ਸਾਰੀ ਗਲੀ, ਕਿਉਂਕਿ ਹਨਾ ਵੀਰ ਜੀ ਹੋਰੀ ਵੀ ਬਾਹਰ ਗਏ ਹੋਏ ਆ, ਫਿਰ ਸਾਰਾ ਉਧਰਲੇ ਪਾਸਿਓਂ ਸਾਰਾ ਸਾਫ਼ ਕਰਕੇ ਆਏ ਆ। ਹਜੇ ਉਹਨਾਂ ਦਾ ਵਿਹੜਾ ਸਾਫ਼ ਕਰਨ ਵਾਲਾ ਪਿਆ। ਇੱਥੋਂ ਅਸੀਂ ਜਿਹੜੇ ਗੇਂਦੇ ਦੇ ਬੂਟੇ ਲਾਏ ਹੋਏ ਸੀਗੇ ਪੱਟ ਗਏ, ਉਹ ਸੁੱਕੇ ਜਿਹੇ ਪਏ ਸੀਗੇ, ਪੱਟ ਤੇ ਇੱਥੇ ਕੋਈ ਹੋਰ ਬੂਟੇ ਲਾਵਾਂਗੇ ਜਿਹੜੇ ਸਦਾ ਬਹਾਰ ਜਿਹੇ ਰਹਿਣ। ਤੇ ਹੁਣ ਅਸੀਂ ਨੇ ਮੈਂ ਵਿਹੜੇ 'ਚ ਵੀ ਝਾੜੂ ਲਾਤਾ, ਆਪਾਂ ਵਿਹੜਾ ਧੋਵਾਂਗੇ, ਨਾਲੇ ਧੋ ਦਾਂਗੇ। ਹਰਸ ਹੁਣ ਗੱਡੀ ਖੜੀ ਤੀ ਉੱਧਰ, ਰਾਤ ਹਨੇਰੇ ਹੋਇਆ ਹੋਇਆ ਆਇਆ ਹਰਸ ਪਟਿਆਲੇ ਤੋਂ, ਹੁਣ ਉਹ ਗੱਡੀ ਲੈ ਕੇ ਆਉਂਦਾ, ਮੈਂ ਟਰੈਕਟਰ। ਗੱਡੀ ਤਾਂ ਚਲੋ ਬਾਹਰ ਹੀ ਖੜਾ ਦਾਂਗੇ, ਲੈ ਕੇ ਜਾਣੀ ਹੈ ਹਜੇ ਹਨਾ। ਲੰਗਰ ਪਾਣੀ ਦਾ ਪ੍ਰਬੰਧ ਕਰਨਗੇ, ਕੁਛ ਲੈ ਕੇ ਆਉਣਗੇ ਹਨਾ ਸੰਗਤਾਂ ਵਾਸਤੇ। ਲੰਗਰ ਦਾ ਕੋਈ ਪ੍ਰਬੰਧ ਕਰਨਾ ਹੈ, ਮੈਨੂੰ ਨਹੀਂ ਪਤਾ ਵੀ ਅੱਜ ਕੀ ਚ ਕਰਨਾ ਹੈ ਹਨਾ, ਚਾਹ ਜਾਂ ਚਾਹ ਦੇ ਨਾਲ ਕੁਛ ਖਾਣ ਨੂੰ ਜਾਂ ਫਿਰ ਪਾਣੀ ਵਗੈਰਾ। ਇੱਥੇ ਲਾ ਲਾ, ਧੋ ਲਾਂਗੇ, ਉਰੇ ਲਾ ਲਾ। ਮੈਂ ਗੱਡੀ ਧੋ ਲਾਂਗੇ ਆਪਾਂ। ਇੱਥੇ ਕੀੜਿਆਂ ਦੇ ਭੌਣ ਹੋਏ ਪਏ ਨੇ, ਪਤਾ ਨਹੀਂ ਇੰਨੇ ਵਾਰੀ ਉਹ ਕਰਤਾ, ਕੀੜੇ ਜਾਂਦੇ ਹੀ ਨਹੀਂ ਹੈਗੇ ਹਨਾ। ਫੁੱਲਾਂ ਦੇ ਵਿੱਚੋਂ ਮੈਂ ਤੂੜੀ ਚੱਕਦੀ ਹਾਂ ਹਨੇਰੀ ਦੇ ਨਾਲ, ਸੋਰੀ ਆ ਮਿਰਚਾਂ ਦੇ ਵਿੱਚ ਇੰਨੀ ਜ਼ਿਆਦਾ ਤੂੜੀ ਆਈ ਹੋਈ ਹੈ ਹਨੇਰੀ ਦੇ ਨਾਲ ਹਨਾ। ਜਦੋਂ ਹੁਣ ਮਿਰਚਾਂ ਪਾਵਾਂਗੇ ਸਮਾਰ ਕੇ ਪੱਕ ਜਾਣ ਦੇ, ਇਹ ਹਜੇ ਅੱਧ ਕੱਚੀਆਂ ਜਿਹੀਆਂ ਨੇ, ਜਦੋਂ ਐਨ ਪੱਕ ਗਈਆਂ ਮਿਰਚਾਂ।
ਐਤਵਾਰ ਨੂੰ ਆਹ ਮਿਰਚਾਂ ਤੋੜ ਕੇ ਪਾ ਦਿਓ ਦੇਖੀ।
ਇਸ ਵਾਰੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਮੀਂਹ ਨਹੀਂ ਪਏ ਹੈਗੇ ਹਨਾ, ਮਿਰਚਾਂ ਲੰਬੀਆਂ ਨਹੀਂ ਹੋਈਆਂ, ਛੋਟੀ ਛੋਟੀ ਰਹਿ ਗਈਆਂ। ਪਿਛਲੀ ਵਾਰੀ ਸਾਡੇ ਐਡੇ ਐਡੇ ਮਿਰਚਾਂ ਤੇ ਉਂਗਲੀ ਤੋਂ ਵੀ ਵੱਡੀਆਂ ਵੱਡੀਆਂ, ਪਾਉਣ ਨੂੰ ਵੀ ਜੀ ਨਹੀਂ ਕਰਦਾ। ਹੁਣ ਇਹਦੇ ਵਿੱਚ ਮੈਂ ਤੂੜੀ ਚੱਕਦੀ ਹਾਂ, ਕਿਉਂਕਿ ਇੱਥੋਂ ਤੂੜੀ ਉੜ ਉੜ ਸਾਰੀ ਫਿਰ ਇੱਧਰ ਜਾਂਦੀ ਹੈ। ਟਰੈਕਟਰ ਵੀ ਲਿਆ ਹਰਸ, ਟਰੈਕਟਰ ਵੀ ਲਿਆ, ਉੱਧਰੋਂ ਸੰਭਰ ਦਾਂਗੇ।
ਗੱਡੀ ਬਾਹਰ ਖੜਾ, ਟਰੈਕਟਰ ਪੋਰਟ 'ਚ ਚਲਾ ਦੇ ਲਿਆ ਕੇ ਹਰਸ਼ਾ ਭੱਜ।
ਨਾਗੀ ਦੀ ਆਪਦੀ ਬਾਥਾ ਗਾਉਣ।
ਸਤਨਾਮ ਵਾਹਿਗੁਰੂ।
ਹੁਣ ਇੱਕ ਦੋ ਗੱਲਾਂ ਕਹਿ ਦਿਆਂ।
ਇੱਥੇ ਅਸੀਂ ਮੰਮੀ ਦੀ ਗੱਲ ਕਰਦੇ ਸੀਗੇ, ਜਦੋਂ ਮੰਮੀ ਗੁੱਸੇ 'ਚ ਹੁੰਦੇ ਆ ਜਾਂ ਹਨਾ ਇਹਨਾਂ ਨੇ ਕਿਸੇ ਨਾਲ ਬੋਲਣਾ ਨਹੀਂ ਹੁੰਦਾ, ਫਿਰ ਸਤਿਨਾਮ ਵਾਹਿਗੁਰੂ ਕਹਿੰਦੇ ਹੁੰਦੇ ਆ। ਤੇ ਮੈਂ ਕੀ ਹੋਇਆ, ਅੱਜ ਸਵੇਰੇ ਜਿਹੜਾ ਹੈਗਾ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਤੇ ਮੈਂ ਰਾਤ ਜਿਹੜਾ ਹੈਗਾ ਸਾਢੇ ਗਿਆਰਾਂ ਵਜੇ ਤੱਕ ਹਨਾ ਜੀ ਸੂਟ ਦੇਣਾ ਸੀਗਾ ਕਿਸੇ ਦਾ, ਉਹ ਮੈਂ ਸਿਉਂ ਕੇ ਪੂਰ ਚੜਾ ਕੇ ਫਿਰ ਜਿਹੜਾ ਹੈਗਾ ਸੁੱਤੀ ਸੀਗੀ। ਮੈਨੂੰ ਇਹ ਸੀਗਾ ਅੱਜ ਮੈਂ ਟਾਈਮ ਨਾਲ ਹੀ ਸੌਂ ਜੂੰਗੀ ਤੇ ਸਵੇਰੇ ਟਾਈਮ ਨਾਲ ਉੱਠ ਕੇ ਸਾਰਾ ਜਿਹੜਾ ਹੈਗਾ ਸਾਫ਼ ਸਫਾਈਆਂ ਕਰਾਂਗੇ। ਤੇ ਫਿਰ ਉਹ ਰਾਤ ਨੂੰ ਲੇਟ ਸੌਣ ਕਰਕੇ ਸਵੇਰੇ ਮੈਂ ਛੇ ਵਜੇ ਉੱਠੀ, ਪੌਣੇ ਕੁ ਛੇ ਉੱਠ ਗਈ ਸੀਗੀ। ਫਿਰ ਮੈਂ ਫਟਾਫਟ ਜਿਹੜਾ ਹੈਗਾ ਚਾਹ ਪਾਣੀ ਪੀ ਕੇ ਪਹਿਲਾਂ ਸਫਾਈਆਂ ਕਰਨ ਲੱਗ ਗਈ। ਮੈਂ ਕਿਹਾ ਚਲੋ ਹਨਾ ਨਗਰ ਕੀਰਤਨ ਕਰਕੇ ਫਿਰ ਧੁੱਪ ਵੀ ਚੜ੍ਹ ਜੇਦੀ ਹੈ। ਮੈਂ ਕਿਹਾ ਚਲੋ ਮੈਨੂੰ ਮੈਂ ਸੋਚ ਲਿਆ ਸੀਗਾ, ਮੈਂ ਕਿਹਾ ਬੁਟੀਕ 'ਤੇ ਥੋੜ੍ਹਾ ਜਿਹਾ ਮੈਂ ਲੇਟ ਚਲੀ ਜਾਊਂ, ਅੱਗੇ ਮੈਂ ਨੌ ਵਜੇ ਜਾਂਦੀ ਹਾਂ, ਮੈਂ ਕਿਹਾ ਚੱਲ ਅੱਜ ਦਸ ਵਜੇ ਵਗ ਜਾਂਗੇ, ਵੀ ਇੱਕ ਘੰਟੇ ਦਾ ਜਿਹੜਾ ਲੇਟ ਉੱਠੀ ਹਾਂ ਉਹੀ ਫਰਕ ਪੈ ਜੂ, ਕਿਉਂਕਿ ਆਪਣੀ ਕਲਾਸ ਜਿਹੜੀ ਹੈਗੀ ਦਸ ਵਜੇ ਸਟਾਰਟ ਹੁੰਦੀ ਹੈ ਸਿਲਾਈ ਦੀ, ਜਿਹੜੇ ਆਪਣੇ ਬੱਚੇ ਟ੍ਰੇਨਿੰਗ ਲੈ ਰਹੇ ਆ ਹਨਾ। ਤੇ ਉਹਦੇ ਕਰਕੇ ਮੰਮੀ ਥੋੜ੍ਹਾ ਜਿਹਾ ਮੇਰੇ ਨਾਲ ਲੜ ਵੀ ਪਏ। ਮੈਨੂੰ ਕਹਿੰਦੇ ਭਾਈ ਤੁਸੀਂ ਤਾਂ ਉੱਠਦੇ ਨਹੀਂ ਹੈਗੇ ਸਵੇਰੇ, ਠੰਡੇ ਠੰਡੇ ਕੰਮ ਹੋ ਜਾਣ। ਮੈਂ ਕਿਹਾ ਤੁਸੀਂ ਦੱਸੋ ਕੀ ਕਰਿਆ, ਤੇ ਮੈਂ ਕਿਹਾ ਤੁਸੀਂ ਕਿੰਨੇ ਵਜੇ ਉੱਠੇ ਹੋ? ਕਹਿੰਦੀ ਮੈਂ ਤਾਂ ਕੱਦੀ ਉੱਠੀ ਹੋਈ ਹਾਂ ਘੰਟਾ। ਮੈਂ ਕਿਹਾ ਕੀ ਕਰਿਆ? ਫਿਰ ਚੁੱਪ ਕਰ ਗਏ, ਹੱਸਣ ਲੱਗ ਗਏ। ਮੈਂ ਕਿਹਾ ਮੈਂ ਲੇਟ ਉੱਠ ਕੇ ਸਾਰਾ ਕੰਮ ਕਰ ਦੇਣਾ ਹੈਗਾ, ਵੀ ਮੇਰੀ ਜ਼ਿੰਮੇਵਾਰੀ ਹੈ ਨਾ, ਜੋ ਝਾੜੂ ਪੋਚਾ ਮੈਂ ਲਾਉਣਾ ਮੈਂ ਆਪੇ ਲਾਉਣਾ ਸਾਰੇ ਕਿਤੇ, ਕਿਉਂਕਿ ਸਫਾਈਆਂ ਜ਼ਰੂਰੀ ਸੀਗੀਆਂ ਜੀ। ਅੱਜ ਸੰਗਤ ਵੀ ਬੈਠੂਗੀ ਸਾਰੀ ਘਰੇ ਹੈ ਨਾ, ਤੇ ਕਮਰਿਆਂ ਦੀ ਸਫਾਈ ਕਰਦੇ ਹੁੰਦੇ ਆ, ਜਿੱਦਾਂ ਕਵੀਸਰੀ ਜਥੇ ਹੁੰਦੇ ਆ ਹੈ ਨਾ, ਉਹ ਵੀ ਅੰਦਰ ਆ ਕੇ ਬੈਠ ਜਾਂਦੇ ਆ, ਜਾਂ ਤੇ ਹੋਰ ਕੋਈ ਭੈਣ ਭਾਈ ਅੰਦਰ ਕਮਰੇ ਦੇ ਵਿੱਚ ਕਮਰਿਆਂ 'ਚ ਬਿਠਾ ਲੈਂਦੇ ਹੁੰਦੇ ਆ ਹੈ ਨਾ, ਕਿਉਂਕਿ ਉਹਨਾਂ ਨੇ ਧੁੱਪ ਦੇ ਵਿੱਚ ਸਾਰੀ ਦਿਹਾੜੀ ਫਿਰਨਾ ਹੁੰਦਾ, ਵੀ ਝੱਟ ਰੈਸਟ ਕਰ ਲੈਂਦੇ ਆ, ਚਾਹ ਪਾਣੀ ਪਿਲਾ ਦਿੰਦੇ ਆ ਅੰਦਰ ਬਿਠਾ ਕੇ ਹੈ ਨਾ। ਤੇ ਉਹਦੇ ਕਰਕੇ ਹੋ ਗਿਆ। ਚਲੋ ਹੁੰਦੀ ਲੜਾਈ ਸਾਡੀ ਹਾਸੀ ਹਾਸੀ ਜਿਹੀ ਦੀ ਹੁੰਦੀ ਹੈ ਬਸ।
ਲੈ ਪੰਜ ਸੌ ਰੁਪਈਆ ਦੇ ਕੇ ਗਿਆ ਜੱਗਾ। ਚੱਲ ਤੂੰ ਰੱਖ ਲੈ ਇੱਥੇ ਆਪਦੇ ਕੋਲੇ, ਜਦੋਂ ਆਉਣਗੇ ਦੇ ਦੀ। ਕੱਚਾ ਵਿਹੜਾ ਬਹੁਤ ਔਖਾ ਸੰਭਲਣਾ, ਬਾਹਲੇ ਚਿਰ ਬਾਅਦ ਸੰਭਲਿਆ।
ਆਪਣੇ ਆ।
ਦੇਖੀ, ਮੈਂ ਤਾਂ ਐ ਕਹਿਣੀ ਆ ਵੀ ਮਾੜਾ ਜਿਹਾ
ਬਾਪੂ ਨੂੰ ਕਹ ਪਾਣੀ ਛਿੜਕੀ ਮਾੜਾ ਮੂਰੇ, ਉੜਨੋਂ ਹਟ ਜੂ।
ਬਸ ਪਾਣੀ ਨਾਲ ਕੂੜਾ ਨਹੀਂ ਕਰਨਾ, ਫਿਰ ਕੂੜਾ ਜੰਮੀ।
ਬਾਪੂ ਜੀ ਰਹਿਣ ਦੇ। ਮੋਟਰਸਾਈਕਲ ਇੱਥੇ ਵੀ ਨਹੀਂ ਲਾਉਣਾ, ਜਿੱਥੋਂ ਸੰਭਰਨਾ ਸੀ ਉੱਥੇ ਲਾਤਾ, ਸੰਭਰਿਆ ਜਿੱਥੋਂ ਸੰਭਰਿਆ ਹੋਇਆ ਉੱਥੇ ਲਾਉਣਾ ਸੀ।
ਉਧਰ ਪੱਕਾ।
ਸਾਰੇ ਕੰਮ ਧੰਦੇ ਹੋ ਗਏ ਤੇ ਜੀ ਲਓ ਹੁਣ ਆਪਾਂ ਚੱਲੇ ਹਾਂ ਧੂਰੀ ਬੁਟੀਕ ਤੇ। ਹੁਣ ਹਰਸ ਮੈਨੂੰ ਛੱਡਣ ਜਾ ਰਿਹਾ ਅਤੇ ਫਿਰ ਮੈਂ ਕਿਹਾ ਚਲੋ ਪਹੁੰਚ ਜਾਂਦੇ ਹਾਂ ਕਲਾਸ ਦੇ ਟਾਈਮ ਨੂੰ, ਫਿਰ ਜਦੋਂ ਨੂੰ ਨਗਰ ਕੀਰਤਨ ਆਪਣੇ ਗੇਟਾਂ ਦੇ ਵਿੱਚ ਆਊਗਾ ਹੈ ਨਾ, ਉਦੋਂ ਨੂੰ ਆਪਾਂ ਆ ਜਾਂਗੇ ਘਰੇ। ਹੁਣ ਮੈਂ ਕਿਹਾ ਚਲੋ ਮੈਨੂੰ ਛੱਡਿਆ, ਫਿਰ ਸਕੂਟਰੀ ਵੀ ਮੇਰੀ ਜਿਹੜੀ ਹੈਗੀ ਧੂਰੀ ਬੁਟੀਕ 'ਤੇ ਉੱਥੇ ਘਰੇ ਹੀ ਖੜ੍ਹੀ ਆ ਸਾਡੇ, ਅਤੇ ਫਿਰ ਔਖਾ ਹੋ ਜਾਂਦਾ, ਨਹੀਂ ਮੈਂ ਇਕੱਲੀ ਚਲੀ ਜਾਂਦੀ। ਹੁਣ ਮੈਂ ਕਿਹਾ ਚੱਲ ਭਾਈ ਮੈਨੂੰ ਛੱਡ ਕੇ ਆ ਪਹਿਲਾਂ ਜਾ ਕੇ। ਫਿਰ ਇੱਕ ਵਜੇ ਤੱਕ ਆਪਣੀ ਜਿਹੜੀ ਹੈਗੀ ਇੱਕ ਦੋ ਵਜੇ ਤੱਕ ਕਲਾਸ ਹੁੰਦੀ ਹੈ, ਉਸ ਤੋਂ ਬਾਅਦ ਬੁਟੀਕ ਤੋਂ ਆਪਾਂ ਘਰੇ ਆ ਜਾਂਗੇ, ਘਰੇ ਸਿਲਾਈ ਵਗੈਰਾ ਕਰ ਲਾਂਗੇ, ਰਾਤ ਨੂੰ ਕਰ ਲਾਂਗੇ। ਇੰਨਾ ਕੰਮ ਮੈਂ ਲੈ ਕੇ ਨਹੀਂ ਗਈ ਹੈਗੀ, ਕੁਛ ਸੂਟ ਇੱਥੇ ਪਏ ਨੇ ਕਟਿੰਗ ਕਰੇ ਘਰੇ ਵੀ, ਫਿਰ ਆ ਕੇ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਜੀ ਬੁਟੀਕ 'ਤੇ, ਫਿਰ ਆਪਾਂ ਜਦੋਂ ਨੂੰ ਨਗਰ ਕੀਰਤਨ ਨੇ ਆਉਣਾ ਹੈਗਾ ਆਪਣੇ ਗੇਟਾਂ 'ਚ, ਉਦੋਂ ਨੂੰ ਆਪਾਂ ਦੁਬਾਰਾ ਆ ਜਾਂਗੇ। ਸਾਰੀਆਂ ਸੰਗਤਾਂ ਦੇ ਦਰਸ਼ਨ ਮੇਲੇ ਕਰਾਂਗੇ ਅਤੇ ਤੁਹਾਨੂੰ ਵੀ ਕਰਾਵਾਂਗੇ ਜੀ। ਲਓ ਜੀ ਹੁਣ ਆਪਾਂ ਪਹੁੰਚ ਗਏ ਘਰੇ। ਦੇਖੋ ਨਗਰ ਕੀਰਤਨ ਵੀ ਗੇਟਾਂ ਦੇ ਵਿੱਚ ਆ ਗਿਆ ਹਨਾ। ਹੁਣੇ ਮੈਂ ਪਹੁੰਚੀ ਹਾਂ ਘਰੇ, ਕਿਉਂਕਿ ਕਿਸੇ ਨੇ ਆਉਣਾ ਸੀਗਾ ਮੇਰੇ ਕੋਲੇ, ਉੱਥੇ ਦੂਰੋਂ ਆਉਣਾ ਸੀਗਾ ਮਾਨਸਾ ਵੱਲ ਤੋਂ, ਫਿਰ ਮੈਨੂੰ ਰੁਕਣਾ ਪੈ ਗਿਆ। ਹੁਣ ਤਿੰਨ ਵੱਜ ਗਏ ਹੋਣੇ, ਟਾਈਮ ਮੈਂ ਨਹੀਂ ਦੇਖਿਆ। ਅਤੇ ਦੇਖੋ ਸੰਗਤਾਂ ਬਹੁਤ ਹੀ ਜ਼ਿਆਦਾ ਧੁੱਪ ਸੀਗੀ ਹੈ ਨਾ, ਬਹੁਤ ਜ਼ਿਆਦਾ ਧੁੱਪ ਸੀਗੀ। ਸੰਗਤਾਂ ਬਹੁਤ ਜਿਹੜੇ ਤਨੋਂ ਮਨੋਂ ਹੈ ਨਾ ਤਨੋਂ ਸੇਵਾ ਵੀ ਕਰਦੀਆਂ ਸੀਗੀਆਂ। ਦੇਖੋ ਝਾੜੂ ਵਾਲੀਆਂ ਬੀਬੀਆਂ ਹੈ ਨਾ ਬਹੁਤ ਜ਼ਿਆਦਾ, ਕਿਉਂਕਿ ਧਰਤੀ ਵੀ ਤਪੀ ਪਈ ਸੀਗੀ, ਨੰਗੇ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਸੀਗੀ ਅਤੇ ਬਹੁਤ ਸੇਵਾ ਕਰੀ। ਦੇਖੋ ਝਾੜੂ ਵਾਲੀਆਂ ਬੀਬੀਆਂ ਵੀ ਸੇਵਾ ਕਰ ਰਹੀਆਂ ਨੇ, ਛੋਟੇ ਛੋਟੇ ਬੱਚੇ ਨਾਲ ਹੈ ਨਾ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ। ਅਤੇ ਪੰਜ ਪਿਆਰੇ, ਬਹੁਤ ਜ਼ਿਆਦਾ ਧੁੱਪ ਸੀਗੀ। ਧੰਨ ਕੁਰਬਾਨੀਆਂ ਤਾਂਹੀਓ ਕਹਿੰਦੇ ਨੇ ਹੈ ਨਾ ਗੁਰੂਆਂ ਦੀਆਂ।
ਨਾਨਕ ਪੂਰਾ ਪਾਇਆ, ਨਾਨਕ ਪੂਰਾ ਪਾਇਆ, ਨਾਨਕ ਪੂਰਾ ਪਾਇਆ, ਨਾਨਕ ਪੂਰਾ ਪਾਇਆ, ਨਾਨਕ ਪੂਰਾ ਗੁਣ ਗਾਓ, ਪੂਰੇ ਕੇ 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 ਗੁਣ ਪੂਰੇ ਕੇ ਗੁਣ ਗਾਓ।
ਗਾਵੋ ਸੰਗ ਤੇ ਗੁਣ ਪੂਰਿਆ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ। ਸਤਿਗੁਰਾਂ ਦੀ ਮਹਾਨ ਕਿਰਪਾ ਬਖਸ਼ਿਸ਼ ਦਾ ਸਦਕਾ ਮਹਾਨ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਇਸ ਪੜਾਅ ਤੇ ਪਹੁੰਚਿਆ। ਗੁਰੂ ਸਾਹਿਬ ਦੀ ਕਿਰਪਾ ਹੈ, ਮਿਹਰ ਦਾ ਸਦਕਾ ਆਪ ਸਮੁੱਚੀਆਂ ਸੰਗਤਾਂ ਦੇਖੋ, ਜੇਠ ਦਾ ਮਹੀਨਾ, ਦੁਪਹਿਰ ਦਾ ਸਮਾਂ।
ਲਓ ਜੀ, ਜਿਹੜਾ ਆਪਣੇ ਲੰਗਰ ਸੀਗਾ ਹਨਾ, ਚਾਹ ਨਾਲ ਬਦਾਨਾ ਪਕੌੜੀਆਂ ਤੇ ਨਾਲ ਪਾਣੀ ਦਾ ਲੰਗਰ ਸੀਗਾ ਹਨਾ, ਠੰਡੇ ਪਾਣੀ ਦਾ। ਤੇ ਸਾਰੇ ਪੜਾਅ ਜਿਹੜੇ ਪਿੱਛੇ ਸੀਗੇ, ਸਾਰਿਆਂ ਦੇ ਉੱਪਰ ਕਹਿੰਦੇ ਮਿੱਠਾ ਪਾਣੀ ਸੀਗਾ। ਤੇ ਆਪਣੇ ਦੁਪਹਿਰ ਜੇ ਦਾ ਟਾਈਮ ਹੋ ਜਾਂਦਾ ਜਦੋਂ ਨਗਰ ਕੀਰਤਨ ਸਾਹਿਬ ਪਹੁੰਚਦਾ ਆਪਣੇ ਪੜਾਅ ਤੇ, ਤੇ ਉਦੋਂ ਦੁਪਹਿਰ ਦਾ ਟਾਈਮ ਹੁੰਦਾ, ਸਾਰਿਆਂ ਨੂੰ ਭੁੱਖ ਵੀ ਲੱਗੀ ਹੁੰਦੀ ਹੈ ਜੀ। ਆਪਣੇ ਬਦਾਨਾ ਪਕੌੜੀਆਂ ਤੇ ਚਾਹ ਦਾ ਲੰਗਰ ਸੀਗਾ ਤੇ ਸਾਰਿਆਂ ਨੇ ਜਿਹੜਾ ਹੈਗਾ ਖੁਸ਼ੀ-ਖੁਸ਼ੀ ਛਕਿਆ ਵੀ। ਇੱਥੇ ਬਹੁਤ ਬੀਬੀਆਂ ਸੇਵਾ ਕਰਦੀਆਂ ਸੀਗੀਆਂ ਹਨਾ, ਕੁਛ ਕੌਲੀਆਂ ਭਰਨ ਦੀਆਂ ਤੇ ਉੱਧਰ ਚਾਹ ਲੋਅ 'ਤੇ ਬਣਾਈ ਸੀਗੀ ਇੱਧਰ ਨਿੰਮ ਥੱਲੇ, ਤੇ ਉੱਧਰ ਕੁਛ ਭਾਂਡਿਆਂ ਦੀ ਸੇਵਾ ਕਰਦੀਆਂ ਸੀਗੀਆਂ ਬੀਬੀਆਂ, ਬਹੁਤ ਸੇਵਾ ਕੀਤੀ ਭੈਣਾਂ ਨੇ।
ਧੰਨ ਹੈ, ਧੰਨ ਹੈ, ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਬੋਲੇ
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇ। ਪੂਜਿਆ ਤਿਨ ਹਰ ਪੂਜ ਕਰਾਵਾ,
ਓਏ ਪਰੇ ਹੁਣ।
ਜਿਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਸਤਿ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।